ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਦੀ ਵੰਡ ਹੁੰਦੀ ਆ, ਪੰਜਾਬ ਦਾ ਪੁਨਰਗਠਨ ਹੁੰਦਾ ਤੇ ਪੰਜਾਬ ਇੱਕ ਨਵਾਂ ਰਾਜ ਬਣ ਜਾਂਦਾ। ਇੱਕ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਹੁੰਦਾ, ਬਹੁਤ ਵੱਡਾ ਜੈਨੋਸਾਈਡ ਹੁੰਦਾ। ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਨੋਟੀਫਿਕੇਸ਼ਨ ਆਉਂਦਾ, ਜਿਸ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਆ ਉਹਦਾ ਕੇਂਦਰੀਕਰਨ ਹੋਣ ਦੀ ਗੱਲ ਹੁੰਦੀ ਆ, ਜਿਹੜਾ ਪੰਜਾਬ ਦਾ ਬਹੁਤ ਵੱਡਾ ਜਿਹੜਾ ਉਹ ਵਿੱਦਿਅਕ ਅਦਾਰਾ ਤੇ ਵਿੱਦਿਅਕ ਅਦਾਰਾ ਹੋਣ ਦੇ ਨਾਂ ਤੇ ਸਾਡਾ ਇਹ ਫਰਜ਼ ਬਣਦਾ ਵਾ ਕਿ ਅਸੀਂ ਇਸ ਮੁੱਦੇ ਤੇ ਗੱਲ ਕਰੀਏ ਤੇ ਆਪਣਾ ਜਿਹੜਾ ਵਿਚਾਰ ਉਹ ਪੇਸ਼ ਕਰੀਏ। ਤਾਂ ਸਭ ਤੋਂ ਪਹਿਲਾਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਥੋੜ੍ਹਾ ਜਿਹਾ ਇਤਿਹਾਸ ਬਾਰੇ ਜਾਣਦੇ ਆ। ਅਠਾਰਾਂ ਸੌ ਬਿਆਸੀ ਦੇ ਵਿੱਚ ਇਹ ਯੂਨੀ- ਯੂਨੀਵਰਸਿਟੀ ਸਭ ਤੋਂ ਪਹਿਲਾਂ ਲਾਹੌਰ ਦੇ ਵਿੱਚ ਬਣਦੀ ਆ ਤੇ ਇਹ ਯੂਨੀਵਰਸਿਟੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਐਕਟ ਤਹਿਤ ਇਹਨੂੰ ਪੰਜਾਬ ਦੇ ਵਿੱਚ ਜਿਹੜਾ ਉਹ ਲਿਆਂਦਾ ਜਾਂਦਾ। ਪਹਿਲਾਂ ਇਹਦੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਕੈਂਪਸ ਲੱਗੇ ਸੀ, ਹੁਸ਼ਿਆਰਪੁਰ, ਜਲੰਧਰ ਦੇ ਵਿੱਚ, ਬਾਅਦ ਵਿੱਚ ਇਹਨੂੰ ਚੰਡੀਗੜ੍ਹ ਦੇ ਵਿੱਚ ਜਿਹੜਾ ਪੱਕਾ ਐਸਟੈਬਲਿਸ਼ ਕਰਤਾ ਤਾਂ ਕਿ ਜਿਹੜਾ ਵਾ ਉਹ ਹਿਮਾਚਲ ਤੇ ਹਰਿਆਣਾ ਰਾਜਾਂ ਨੂੰ ਵੀ ਇਹਦਾ ਲਾਭ ਮਿਲੇ। ਜਦੋਂ ਉਹਨਾਂ ਰਾਜਾਂ ਦੀਆਂ ਆਪਣੀਆਂ ਯੂਨੀਵਰਸਿਟੀਆਂ ਬਣ ਗਈਆਂ ਤਾਂ ਪੰਜਾਬ ਦੇ ਵਿੱਚ ਜਿਹੜਾ ਇਹਦਾ ਜਿਹੜਾ ਪੂਰਾ ਕੰਟਰੀਬਿਊਸ਼ਨ ਆ ਉਹ ਪੰਜਾਬ ਦਾ ਤੇ ਸੈਂਟਰ ਗੌਰਮੈਂਟ ਦਾ ਜਿਹੜਾ ਆਪਸ ਦਾ ਕੰਟਰੀਬਿਊਸ਼ਨ ਹੋ ਗਿਆ, ਜਿਹੜਾ ਸੱਠ ਚਾਲੀ ਦਾ ਕੰਟਰੀਬਿਊਸ਼ਨ ਆ। ਉਹਦੇ ਵਿੱਚ ਹੁੰਦਾ ਕੀ ਆ ਕਿ ਇਕਾਨਵੇਂ ਮੈਂਬਰਾਂ ਦੀ ਜਿਹੜੀ ਇੱਕ ਸੈਨੇਟ ਬਣਦੀ ਆ, ਜੋ ਬਾਈ ਇਲੈਕਸ਼ਨ ਤੇ ਕੁਝ ਨੋਮੀਨੇਟਡ ਹੁੰਦੇ, ਬਹੁਤ ਸਾਰੇ ਨੋਮੀਨੇਟਡ ਹੁੰਦੇ ਆ ਤੇ ਇਲੈਕਸ਼ਨ ਦੇ ਥਰੂ ਜਿਹੜੇ ਬਣਦੇ ਆ, ਜਿਹੜਾ ਕਿ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਮੁੱਖ ਕਾਨੂੰਨ ਆ, ਜਿਹੜੇ ਉੱਥੇ ਉਹਦੇ ਲਾਅ ਬਣਦੇ ਆ, ਉਹਨਾਂ ਨੂੰ ਮੇਨਟੇਨ ਕਰਦੇ ਆ। ਤਾਂ ਇਹ ਜਿਹੜੇ ਐਕਟ ਤਹਿਤ ਜਿਹੜਾ ਉਹ ਸੈਨੇਟ ਆ ਉਹਨੂੰ ਭੰਗ ਕੀਤਾ ਜਾ ਰਿਹਾ ਤੇ ਸੈਨੇਟ ਭੰਗ ਹੋਣ ਦੇ ਨਾਲ ਹੋਊਗਾ ਕੀ ਕਿ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਉਹ ਕੇਂਦਰੀਕਰਨ ਪੂਰੀ ਤਰ੍ਹਾਂ ਹੋ ਜਾਊਗਾ, ਯਾਨੀ ਉਹ ਪੂਰੀ ਦੀ ਪੂਰੀ ਕੇਂਦਰ ਦੇ ਹੱਥ ਚਲ ਜੂਗੀ। ਤਾਂ ਤੁਹਾਨੂੰ ਇੱਥੇ ਦੱਸ ਦਈਏ ਕਿ ਇਕੱਲੀ ਇੱਥੇ ਪੰਜਾਬ ਯੂਨੀਵਰਸਿਟੀ ਹੀ ਨਹੀਂ ਜਾ ਰਹੀ, ਇੱਥੇ ਪੰਜਾਬ ਜਾ ਰਿਹਾ, ਪੰਜਾਬ ਦਾ ਵਿਰਸਾ ਜਾ ਰਿਹਾ, ਪੰਜਾਬੀ ਭਾਸ਼ਾ ਵੀ ਜਿਹੜੀ ਜਾ ਰਹੀ ਆ। ਕਿਵੇਂ ਜਾ ਰਹੀ ਆ? ਕਿਉਂਕਿ ਸਾਡੇ ਜਿੰਨੇ ਵੀ ਵਿੱਦਿਅਕ ਅਦਾਰੇ, ਕਾਲਜਸ ਆ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਉਹ ਅੰਡਰ ਦਾ ਪੰਜਾਬ ਯੂਨੀਵਰਸਿਟੀ ਦੇ ਕਰਿਕੂਲਮ ਦੇ ਅਨੁਸਾਰ ਚੱਲਦੇ ਆ ਤੇ ਉਹਨਾਂ ਦੇ ਵਿੱਚ ਜਿਹੜਾ ਕਰਿਕੂਲਮ ਸੈੱਟ ਹੁੰਦਾ ਉਹ ਪੰਜਾਬ ਯੂਨੀਵਰਸਿਟੀ ਦੇ ਤੇ ਪੰਜਾਬੀ ਕਲਚਰ ਦੇ ਨਾਲ ਜਿਹੜਾ ਉਹ ਜੁੜਿਆ ਹੁੰਦਾ। ਦਸ ਨਵੰਬਰ ਨੂੰ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਹੁਤ ਭਾਰੀ ਇਕੱਠ ਹੋਣ ਜਾ ਰਿਹਾ ਵਾ ਤੇ ਸਾਰਿਆਂ ਨੂੰ ਉੱਥੇ ਪਹੁੰਚਣ ਦੀ ਜਿਹੜੀ ਅਪੀਲ ਆ। ਹੁਣ ਜੇ ਆਪਾਂ ਗੱਲ ਕਰੀਏ ਵੀ ਪੰਜਾਬ ਤੇ ਕੀ ਇਫੈਕਟ ਪਊਗਾ, ਸਭ ਤੋਂ ਪਹਿਲਾਂ ਇਹਨਾਂ ਪੰਜਾਬ ਨੂੰ ਰਿਡਿਊਸ ਕੀਤਾ, ਪੰਜਾਬ ਨੂੰ ਬਹੁਤ ਛੋਟਾ ਕੀਤਾ। ਫਿਰ ਜਿਹੜਾ ਚੰਡੀਗੜ੍ਹ ਸੀਗਾ ਉਹ ਪੰਜਾਬ ਦੀਆਂ ਜ਼ਮੀਨਾਂ ਤੋਂ ਬਣਿਆ ਸੀ, ਯਾਨੀ ਪੰਜਾਬ ਦੇ ਪਿੰਡਾਂ ਨੂੰ ਤਬਾਹ ਕਰਕੇ ਬਣਿਆ ਸੀ ਜਿੱਥੇ ਇਹ ਯੂਨੀਵਰਸਿਟੀ ਆ। ਤਾਂ ਇਹ ਇਹ ਗੱਲ ਆਪਾਂ ਬਖੂਬੀ ਜਾਣਦੇ ਹਾਂ ਕਿ ਇਹ ਜਿੰਨਾ ਵੀ ਹੱਕ ਜਿਹੜਾ ਬਣਦਾ ਯੂਨੀਵਰਸਿਟੀ ਤੇ ਪੰਜਾਬ ਦਾ ਬਣਦਾ ਵਾ, ਤੇ ਜੇਕਰ ਇਹ ਹੱਕ ਖੋਇਆ ਜਾਂਦਾ ਤਾਂ ਪੰਜਾਬ ਦੇ ਹੱਕਾਂ ਤੇ ਡਾਕਾ ਵਾ, ਪੰਜਾਬੀ ਭਾਸ਼ਾ ਤੇ ਡਾਕਾ ਵਾ, ਤੇ ਇਹ ਡਾਕਾ ਅਸੀਂ ਹੋਣ ਨਹੀਂ ਦੇਣਾ। ਸਾਡੀ ਅਪੀਲ ਆ ਕਿ ਆਓ ਸਾਰਾ ਆਪਾਂ ਰਲ ਕੇ ਵਿਦਿਆਰਥੀ ਜਥੇਬੰਦੀਆਂ ਦਾ ਸਾਥ ਦਈਏ ਤੇ ਇਸ ਲੜਾਈ ਨੂੰ ਜ਼ਰੂਰ ਜਿੱਤੀਏ। ਤੇ ਪੰਜਾਬ ਯੂਨੀਵਰਸਿਟੀ ਹੀ ਨਹੀਂ, ਅਸੀਂ ਪੰਜਾਬ ਤੋਂ ਅਸੀਂ ਜਿਹੜਾ ਵਾ ਪੰਜਾਬ ਯੂਨੀਵਰਸਿਟੀ ਦਾ ਪੱਕਾ ਹੱਕ ਲਈਏ, ਯਾਨੀ ਸੌ ਪਰਸੈਂਟ ਜਿਹੜਾ ਹੱਕ ਇਹਦੇ ਉੱਪਰ ਪੰਜਾਬ ਦਾ ਹੋਵੇ, ਤਾਂ ਹੀ ਸਾਡਾ ਜਿਹੜਾ ਇਹ ਸੱਭਿਆਚਾਰਕ, ਸਾਡਾ ਜਿਹੜਾ ਕਰਿਕੂਲਮ ਆ ਜਿੰਨਾ ਵੀ ਇਹ ਸਾਂਭਿਆ ਜਾ ਸਕਦਾ, ਨਹੀਂ ਤਾਂ ਇਹ ਹੌਲੀ ਹੌਲੀ ਜਿਹੜਾ ਖਤਮ ਹੋ ਜਾਊਗਾ। ਧੰਨਵਾਦ।